ਆਪਾਂ ਬਣਾਇਆ ਸੀ ਸ਼ੇਕ ਲਵਲੀ ਤੇ ਮੈਂ ਬਣਾਇਆ ਮੈਂ ਬਣਾਈ ਹੈ ਚਾਹ ਤੇ ਸਰਦਾਰ ਲਈ ਮੈਂਗੋ ਸ਼ੇਕ। ਹੁਣ ਆਪਾਂ ਉਹਨਾਂ ਕੋਲ ਲੈ ਕੇ ਚੱਲਦੇ ਹਾਂ। ਲਾਈਟਸ ਆਫ ਕੀਤੀ ਆ ਮੈਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਹਿਬ ਨੂੰ ਚੜ੍ਹਦੀ ਕਲਾ 'ਚ ਰੱਖਣ। ਸੋ ਆਪਾਂ ਮੈਂਗੋ ਸ਼ੇਕ ਬਣਾਇਆ ਸੀ ਸਾਹਿਬ ਲਈ ਤੇ ਚਾਹ ਮੈਂ ਆਪਦੇ ਲਈ ਬਣਾਈ ਸੀਗੀ ਤੇ ਮੈਂ ਚਾਹ ਛੱਡ ਨਹੀਂ ਸਕਦੀ, ਤੁਹਾਨੂੰ ਪਤਾ ਹੀ ਹੈ।
ਦੋਨੇ ਹੱਥਾਂ ਨਾਲ ਫੜੋ। ਆਪਾਂ ਕਰ ਰਹੇ ਆ ਚਾਹ ਇੰਜੋਏ ਤੇ ਸਾਹਿਬ ਕਰ ਰਹੇ ਨੇ ਮੈਂਗੋ ਸ਼ੇਕ। ਮੈਂ ਚਾਹ ਨਹੀਂ ਛੱਡ ਸਕਦੀ। ਸਾਹਿਬ ਚਾਹ ਨਹੀਂ ਪੀਂਦੇ, ਮੈਂ ਚਾਹ ਪੀਂਦੀ। ਸਾਹਿਬ ਨਹੀਂ ਚਾਹ ਪੀਂਦੇ ਹੈਗੇ, ਮੈਂ ਚਾਹ ਪੀਂਦੀ ਹਾਂ, ਮੈਨੂੰ ਬਹੁਤ ਜ਼ਿਆਦਾ ਪਸੰਦ ਆ ਚਾਹ। ਚਾਹ ਮੈਂ ਕਦੇ ਵੀ ਨਹੀਂ ਛੱਡ ਸਕਦੀ, ਕੁਛ ਵੀ ਹੋ ਜਾਵੇ।
ਚਾਹ ਮੇਰੀ ਗਰਮ ਸੀਗੀ, ਇਸ ਕਰਕੇ ਚਾਹ ਮੈਂ ਉੱਧਰ ਰੱਖ ਕੇ ਆ ਗਈ ਸੀਗੀ। ਫਿਰ ਮੈਂ ਸੋਚਿਆ, ਮੈਂ ਕਿਹਾ ਮਸ਼ੀਨ ਲਾ ਦਿੰਦੀ ਹਾਂ, ਜਦੋਂ ਤੱਕ ਮੇਰੇ ਕੱਪੜੇ ਵੀ ਧੋਤੇ ਜਾਣਗੇ। ਇਹ ਮੇਰੀ ਬਲੱਡ ਦੀ ਰਿਪੋਰਟ ਆ, ਬਲੱਡ ਆਪਣੇ 'ਚ ਵਾਧੂ ਹੀ ਆ ਅਤੇ ਘੱਟ ਨਹੀਂ ਹੈਗਾ। ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਮੈਂ ਮਸ਼ੀਨ ਲਗਾ ਦਾਂ, ਵੀ ਮਸ਼ੀਨ ਲਗਾ ਕੇ ਨਾ ਵੀ ਕੱਪੜੇ ਜਿਹੜੇ ਵਿੱਚ ਪਾ ਦਿੰਦੀ ਹੈਗੀ। ਇਸ ਕਰਕੇ ਮੈਂ ਪਹਿਲਾਂ ਮਸ਼ੀਨ ਲਗਾ ਤੀ, ਮੈਂ ਕਿਹਾ ਜਦ ਤੱਕ ਚਾਹ ਠੰਡੀ ਹੋ ਜੂਗੀ। ਬਾਕੀ ਸਾਰੇ ਕੱਪੜੇ ਮਸ਼ੀਨ 'ਚ ਪਾਏ ਅਤੇ ਸਾਹਿਬ ਜੀ ਦੀ ਪ ਪੱਗ ਅਤੇ ਪਟਕੇ ਅਲੱਗ ਹੀ ਮੈਂ ਧੋਂਦੀ ਹੁੰਦੀ ਹਾਂ ਜਾਂ ਅਲੱਗ ਭਿਉਂ ਦਿੰਦੀ ਹੁੰਦੀ ਹਾਂ, ਮਸ਼ੀਨ 'ਚ ਨਹੀਂ ਪਾਉਂਦੀ ਹੈਗੀ। ਅਤੇ ਥੋੜ੍ਹੀ ਜਿਹੀ ਸਰਫ ਪਾ ਕੇ, ਕਿਉਂਕਿ ਉਹਨਾਂ ਨੂੰ ਜ਼ਿਆਦਾ ਸਰਫ ਪਾਈਏ ਤਾਂ ਰੰਗ ਸਾਰੇ ਕਲਰ ਖਰਾਬ ਹੋ ਜਾਂਦੇ। ਮਸ਼ੀਨ ਲਗਾ ਕੇ ਪਤਾ ਨਹੀਂ ਮੈਂ ਕੀ ਟਸ਼ਨ ਮਾਰੀ ਜਾਂਦੀ ਸੀ, ਸਾਹਿਬ ਜੀ ਕੋਲ ਜਾਈ ਜਾਂਦੀ ਸੀ ਅੰਦਰ। ਫਿਰ ਮੈਂ ਆ ਕੇ ਬਸ ਚਾਹ ਪੀਣ ਲੱਗ ਗਈ। ਪਤਾ ਨਹੀਂ ਮੈਂ ਕੀ ਕਰੀ ਜਾਂਦੀ ਸੀਗੀ, ਕੀ ਮੇਰੇ ਦਿਮਾਗ 'ਚ ਚੱਲਦਾ ਸੀ, ਪਤਾ ਨਹੀਂ ਮੈਂ ਐਂ ਸੋਚਦੀ ਸੀ ਵੀ ਚਾਹ ਪੀਂਦੀ ਸੋਹਣੀ ਲੱਗੀ ਜਾਂਦੀ, I don't know. ਅਤੇ ਫਿਰ ਮੈਂ ਬੈਠ ਕੇ ਚਾਹ ਪੀਤੀ। ਫਿਰ ਮੈਂ ਕਿਉਂਕਿ ਮੈਨੂੰ ਐਂ ਸੀਗਾ ਵੀ ਜਦ ਤੱਕ ਕੱਪੜੇ ਧੁਲ ਜਾਣਗੇ ਅਤੇ ਟਾਈਮ ਵੇਸਟ ਨਹੀਂ ਨਹੀਂ ਹੋਊਗਾ ਨਾ, ਇਸ ਕਰਕੇ ਮੈਂ ਪਹਿਲਾਂ ਮਸ਼ੀਨ ਲਗਾਤੀ ਸੀਗੀ। ਫਿਰ ਉਸ ਤੋਂ ਬਾਅਦ ਮੈਂ ਪਾਈਪ ਵਗੈਰਾ ਲਗਾਈ ਅਤੇ ਜਿਹੜੇ ਮਤਲਬ ਟੱਬ ਵਗੈਰਾ ਭਰਨ ਵਾਲਾ ਸੀਗਾ ਮੇਰਾ ਪਾਣੀ ਦਾ, ਫਿਰ ਮੈਂ ਉਹ ਭਰਿਆ, ਕਿਉਂਕਿ ਕਾਫੀ ਜ਼ਿਆਦਾ ਮੇਰੇ ਨਾ ਕੱਪੜੇ ਨਹੀਂ ਸੀਗੇ, ਥੋੜ੍ਹੇ ਸੀਗੇ, ਕਿਉਂਕਿ ਫਿਰ ਥੋੜ੍ਹੇ ਟਾਈਮ 'ਚ ਜਲਦੀ ਧੁਲ ਗਏ ਸੀਗੇ। ਫਿਰ ਇੰਨੇ ਜ਼ਿਆਦਾ ਕੱਪੜੇ ਹੈ ਵੀ ਨਹੀਂ ਸੀਗੇ, ਇਸ ਕਰਕੇ ਥੋੜ੍ਹੇ ਜਿਹੇ ਸੀਗੇ ਮੇਰੇ ਅਤੇ ਸਾਹਿਬ ਦੇ ਸੀਗੇ। ਇਸ ਕਰਕੇ ਸਾਹਿਬ ਦੇ ਕੱਪੜੇ ਨਾ ਮੈਂ ਇਕੱਠੇ ਧੋਂਦੀ ਹੁੰਦੀ ਹਾਂ ਅਤੇ ਅਲੱਗ ਧੋ ਦਿੰਦੀ ਹਾਂ, ਕਿਉਂਕਿ ਇਹਨਾਂ ਦੇ ਕੱਪੜੇ ਖਰਾਬ ਹੋ ਜਾਂਦੇ ਨੇ ਜ਼ਿਆਦਾ ਸਰਫ ਦੇ ਵਿੱਚ। ਇਸ ਕਰਕੇ ਮੈਂ ਇਹਨਾਂ ਦੇ ਕੱਪੜੇ ਅਲੱਗ ਹੀ ਧੋ ਦਿੰਦੀ ਹੁੰਦੀ ਹਾਂ ਅਤੇ ਥੋੜ੍ਹੇ ਥੋੜ੍ਹੇ ਧੋ ਦਿੰਦੀ ਹਾਂ, ਜ਼ਿਆਦਾ ਨਹੀਂ ਧੋਂਦੀ। ਅਤੇ ਫਿਰ ਜਿਹੜੀ ਪੱਗ ਸੀਗੀ ਉਹਨੂੰ ਮੈਂ ਪਹਿਲਾਂ ਹੱਥ ਨਾਲ ਧੋ ਕੇ ਨਾ ਅਤੇ ਸਾਫ਼ ਪਾਣੀ ਵਿੱਚੋਂ ਕੱਢਿਆ ਸੀਗਾ ਅਤੇ ਫਿਰ ਮੈਂ ਸਾਹਿਬ ਦੀ ਜਿਹੜੀ ਪੱਗ ਆ ਧੋ ਕੇ ਹੱਥਾਂ ਨਾਲ ਹੀ ਨਿਚੋੜ ਕੇ ਉਹਨੂੰ ਸੁੱਕਣਾ ਪਾ ਤਾ ਸੀਗਾ, ਕਿਉਂਕਿ ਫਿਰ ਪੱਗਾਂ ਦੇ ਨਾ ਕਲਰ ਵਗੈਰਾ ਖਰਾਬ ਹੋ ਜਾਂਦੇ ਆ, ਇਸ ਕਰਕੇ ਮੈਂ ਇਸ ਤਰ੍ਹਾਂ ਹੀ ਹੱਥ ਨਾਲ ਹੀ ਧੋਂਦੀ ਹੈਗੀ। ਕੱਪੜੇ ਜ਼ਿਆਦਾ ਤੁਹਾਨੂੰ ਪਤਾ ਚਾਹੇ ਮਸ਼ੀਨ 'ਚ ਧੋਵੋ, ਕਿਸੇ ਵੀ ਤਰੀਕੇ ਨਾਲ ਧੋਵੋ, ਪਰ ਤੁਹਾਨੂੰ ਜਿਹੜੇ ਤੁਹਾਡੇ ਕੱਪੜੇ ਨੇਗੇ ਉਹ ਧੋਣੇ ਤਾਂ ਹੱਥ ਤਾਂ ਕੇਰਾਂ ਤਾਂ ਲਾਉਣਾ ਹੀ ਪੈਂਦਾ ਨਾ, ਕਿਉਂਕਿ ਕਫ ਕਾਲਰ ਵਗੈਰਾ ਕਾਫੀ ਜ਼ਿਆਦਾ ਇਕੱਠੇ ਨੇ ਅਤੇ ਉਹ ਮਤਲਬ ਮਸ਼ੀਨ ਦੇ ਵਿੱਚ ਨਹੀਂ ਸਾਫ਼ ਹੁੰਦੇ ਹੈਗੇ, ਉਹ ਤਾਂ ਆਪਾਂ ਨੂੰ ਹੱਥ ਨਾਲ ਵਾਸ਼ ਕਰਨੇ ਹੀ ਪੈਂਦੇ ਆ। ਤੌਲੀਏ ਵਗੈਰਾ ਹੁੰਦੇ ਆ, ਉਹਦੇ 'ਤੇ ਥਾਪੀ ਵਗੈਰਾ ਨਾਲ ਕੁੱਟ ਕੇ ਉਹਨੂੰ ਚੰਗੀ ਤਰ੍ਹਾਂ ਨਾ ਧੋਣਾ ਪੈਂਦਾ, ਕਿਉਂਕਿ ਫਿਰ ਮੈਨੂੰ ਨਾ ਵਧੀਆ ਨਹੀਂ ਲੱਗਦਾ ਹੈਗਾ ਚੰਗੀ ਤਰ੍ਹਾਂ ਸਾਫ਼ ਕੱਪੜੇ ਨਾ ਹੋਣ।
ਜਿਵੇਂ ਕਈ ਤਾਂ ਮਸ਼ੀਨ 'ਚ ਉਸੇ ਤਰ੍ਹਾਂ ਕੱਢ ਕੇ ਜਿਹੜੇ ਮਤਲਬ ਸਾਫ਼ ਹੁੰਦੇ ਉਹ ਤਾਂ ਆਪਾਂ ਕਰ ਵੀ ਦਿੰਦੇ ਹੈਗੇ ਹੈ ਨਾ। ਇੱਕ ਗਰਮੀ 'ਚ ਸਮੈਲ ਬਹੁਤ ਆਉਂਦੀ ਹੁੰਦੀ ਹੈ, ਤੁਹਾਨੂੰ ਪਤਾ ਕੱਪੜੇ ਡੇਲੀ ਡੇਲੀ ਯੂਜ਼ ਕਰਨੇ ਪੈਂਦੇ ਹੈਗੇ ਆਪਾਂ ਨੂੰ, ਰੋਜ਼ ਧੋਣੇ ਪੈਂਦੇ ਨੇਗੇ ਹੈ ਨਾ। ਅਤੇ ਠੰਡ 'ਚ ਤਾਂ ਬੰਦਾ ਕਹਿ ਦਿੰਦਾ ਚੱਲ ਇੱਕ ਦਿਨ ਹੋਰ ਪਾ ਲਈਏ, ਪਰ ਗਰਮੀ 'ਚ ਡੇਲੀ ਹੀ ਧੋਣੇ ਪੈਂਦੇ ਨੇਗੇ। ਇਸ ਤਰ੍ਹਾਂ ਸਾਹਿਬ ਦੀਆਂ ਬਨੈਣਾਂ ਸੀਗੀਆਂ ਅਤੇ ਉਹ ਵੀ ਮਤਲਬ ਨਾ ਤੁਹਾਨੂੰ ਪਤਾ ਹੀ ਆ ਡੇਲੀ ਡੇਲੀ ਚੇਂਜ ਕਰਨੇ ਕੱਪੜੇ, ਇਸ ਕਰਕੇ ਇਹਨਾਂ ਦੇ ਕੱਪੜੇ ਇਕੱਠੇ ਜਿਹੇ ਹੋ ਗਏ ਸੀਗੇ। ਇੱਕ ਦੋ ਮੇਰੇ ਨਾਈਟ ਸੂਟ ਸੀਗੇ, ਇਸ ਕਰਕੇ ਫਿਰ ਮੈਂ ਸਾਰੇ ਕੱਪੜੇ ਧੋਤੇ। ਕੱਪੜੇ ਮੈਂ ਇੰਨੀ ਜਲਦੀ ਨਹੀਂ ਧੋਂਦੀ ਹੈਗੀ, ਵੈਸੇ ਮੈਂ ਫੁਰਤੀਲੀ ਤਾਂ ਬਥੇਰੀ ਹਾਂ, ਪਰ ਜਿਹੜੇ ਇੰਨੀ ਜਲਦੀ ਵੀ ਨਹੀਂ ਕੱਪੜੇ ਧੋਂਦੀ, ਇਸ ਕਰਕੇ ਧੋਈ ਜਾਂਦੀ ਸੀ। ਜਿਹੜੀ ਸਪੀਡ ਆ ਉਹਦੀ ਬਹੁਤ ਜ਼ਿਆਦਾ ਕੀਤੀ ਹੋਈ ਹੈਗੀ ਵੀਡੀਓ ਦੀ। ਅਤੇ ਜਿਹੜੀਆਂ ਨਾ ਮੇਰੇ ਚੱਪਲਾਂ ਪਾਈਆਂ, ਇਹਨੂੰ ਇਗਨੋਰ ਕਰਿਓ। ਮੇਰੇ ਕੋਲ ਬਹੁਤ ਜ਼ਿਆਦਾ ਚੱਪਲਾਂ ਜੁੱਤੀਆਂ ਕਾਫੀ ਜ਼ਿਆਦਾ ਨੇ, ਪਰ ਜਦੋਂ ਮੈਂ ਸਾਹਿਬ ਦੀਆਂ ਚੱਪਲਾਂ ਨਹੀਂ ਪਾਉਂਦੀ ਮੈਨੂੰ ਚੈਨ ਨਹੀਂ ਆਉਂਦੀ। ਮੇਰੇ ਬਹੁਤ ਵਾਰ ਗਾਲਾਂ ਵੀ ਪੈ ਜਾਂਦੀਆਂ ਕਿਉਂਕਿ ਸਾਹਿਬ ਨੰਗੇ ਪੈਰ ਤੁਰੇ ਫਿਰਦੇ ਹੁੰਦੇ ਆ ਅਤੇ ਮੈਂ ਉਹਨਾਂ ਦੀਆਂ ਚੱਪਲਾਂ ਪਾਈ ਫਿਰਦੀ ਹੁੰਦੀ ਹਾਂ। ਮੈਂ ਕੀ ਕਰਾਂ, ਬਸ ਮੇਰੀ ਆਦਤ ਹੀ ਬਣੀ ਪਈ ਹੈਗੀ। ਫਿਰ ਬਸ ਇਸ ਤਰ੍ਹਾਂ ਹੀ ਮੇਰੀ ਆਦਤ ਹੈ। ਤੁਹਾਡੀ ਵੀ ਆਦਤ, ਤੁਸੀਂ ਵੀ ਆਪਣੇ ਹਸਬੈਂਡ ਦੀ ਚੱਪਲ ਪਾ ਕੇ ਰੱਖਦੇ ਹੋ ਇਸ ਤਰ੍ਹਾਂ ਜਿਸ ਤਰ੍ਹਾਂ ਮੇਰੀ ਆਦਤ ਆ, ਮੈਂ ਵੀ ਇਸ ਤਰ੍ਹਾਂ ਹੀ ਕਰਦੀ ਹਾਂ। ਫਿਰ ਮੈਂ ਪਾਣੀ ਜਿਹੜਾ ਕੱਢਿਆ, ਸਾਫ਼ ਪਾਣੀ ਕੱਢਿਆ ਕੱਪੜਿਆਂ ਦਾ, ਫਿਰ ਸਾਰੇ ਮਤਲਬ ਉਹ ਕੀਤੇ। ਫਿਰ ਸਾਹਿਬ ਆ ਕੇ ਪੰਗੇ ਲੈਣ ਲੱਗ ਗਏ ਉੱਥੇ, ਮੇਰੇ ਉੱਤੇ ਪਾਣੀ ਪਾਉਂਦੇ ਸੀ, ਮੈਂ ਉਹਨਾਂ ਉੱਤੇ। ਉਹਨਾਂ ਨੇ ਪਾਈਪ ਲਾਤੀ, ਮੇਰੇ ਉੱਤੇ ਪਾਣੀ ਪੈ ਗਿਆ। ਸੋ ਫਿਰ ਉਸ ਤੋਂ ਬਾਅਦ ਮੈਂ ਡਰਾਇਰ ਚਲਾਇਆ ਕਿਉਂਕਿ ਫਿਰ ਮੈਂ ਕੱਪੜੇ ਡਰਾਈ ਕਰਨੇ ਸੀਗੇ, ਇਸ ਕਰਕੇ ਥੋੜ੍ਹਾ ਡਰਾਇਰ ਚਲਾ ਦਿੰਦੀ ਹੁੰਦੀ ਹਾਂ ਮੈਂ, ਥੋੜ੍ਹਾ ਜਿਹਾ, ਜ਼ਿਆਦਾ ਨਹੀਂ। ਇੱਕ ਬ੍ਰੈਂਡ ਦਾ ਹੈਗੀ, ਪਤਾ ਹੀ ਨਹੀਂ ਲੱਗਿਆ ਹੈਗਾ। ਸੋ ਇਸ ਤਰ੍ਹਾਂ ਫਿਰ ਉਹਨੂੰ ਉੱਦਾਂ ਸੁ ਸੁੱਕਣਾ ਪਾ ਤਾ ਸੀਗਾ। ਉਸ ਤੋਂ ਬਾਅਦ ਫਿਰ ਮੈਂ ਜਿਹੜੀ ਮਸ਼ੀਨ 'ਚ ਪਾਣੀ ਵਗੈਰਾ ਮਾਰਤਾ ਸੀਗਾ, ਧੋਤਾ ਸੀਗਾ। ਫਿਰ ਆ ਕੇ ਦੇਖਿਆ ਸਾਰੇ ਕੱਪੜੇ ਸੁੱਕੇ ਪਏ ਸੀਗੇ। ਪੱਗ ਇਸ ਤਰ੍ਹਾਂ ਸੁੱਕਣੀ ਪਾਈ, ਸੁੱਕਣੇ ਪਾ ਕੇ ਉੱਧਰ ਚਲੀ ਗਈ। ਆ ਕੇ ਦੇਖਿਆ ਕੱਪੜੇ ਸੁੱਕੇ ਹੋਏ ਸੀਗੇ ਅਤੇ ਮਸ਼ੀਨ ਬੰਦ ਹੋ ਗਈ ਸੀਗੀ। ਫਿਰ ਮੈਂ ਫਟਾਫਟ ਸੁੱਕਣੇ ਪਾਏ ਤਾਂ ਕਿ ਹਵਾ ਲੱਗ ਕੇ ਸੁੱਕ ਜਾਵੇ, ਕਿਉਂਕਿ ਸ਼ਾਮ ਦਾ ਟਾਈਮ ਸੀਗਾ ਨਾ, ਇਸ ਕਰਕੇ। ਫਿਰ ਉਸ ਤੋਂ ਬਾਅਦ ਮੈਂ ਕੱਪੜੇ ਸੁੱਕਣੇ ਫਿਰ ਉਸ ਤੋਂ ਬਾਅਦ ਮੈਂ ਕੱਪੜੇ ਸਾਰੇ ਸੁੱਕਣੇ ਪਾਏ ਅਤੇ ਬਸ ਇੱਥੇ ਮੈਂ ਸਟੈਂਡ 'ਤੇ ਤਾਂ ਪਾ ਦਿੰਦੀ ਹਾਂ, ਛੋਟੇ ਜਿਵੇਂ ਕੱਪੜੇ ਹੁੰਦੇ ਨੇ ਜਿਨ੍ਹਾਂ ਦੀ ਲੈਂਥ ਘੱਟ ਹੁੰਦੀ, ਜਿਵੇਂ ਪੱਗ ਦੀ ਲੈਂਥ ਪੱਗ ਦੀ ਲੈਂਥ ਜ਼ਿਆਦਾ ਹੁੰਦੀ ਹੈ, ਇਸ ਕਰਕੇ ਮੈਂ ਉੱਧਰ ਪਾ ਦਿੰਦੀ ਹਾਂ, ਨਹੀਂ ਤਾਂ ਮੇਰੇ ਨਾ ਕੱਪੜੇ ਨੀਚੇ ਡਿੱਗ ਜਾਂਦੇ ਆ, ਇਸ ਕਰਕੇ ਮੈਂ ਸਟੈਂਡ 'ਤੇ ਜ਼ਿਆਦਾ ਪਾਉਂਦੀ ਹਾਂ ਕੱਪੜੇ, ਜਿਵੇਂ ਛੋਟੇ ਲੈਂਥ ਹੁੰਦੀ ਹੈ। ਅਤੇ ਇੱਕ ਪਤਾ ਲੱਗ ਜਾਂਦਾ ਸ਼ਾਮ ਨੂੰ ਨਾ, ਪਤਾ ਨਾਲ ਹੋਰ ਉੱਡ ਕੇ ਉੱਧਰ ਉੱਧਰ ਜਾਏ ਗਏ ਹੋਣ ਅਤੇ ਬਾਅਦ 'ਚ ਮੇਰੇ ਵਰਗੀ ਕੱਪੜੇ ਲੱਭਦੀ ਫਿਰੇ। ਬਸ ਇਸ ਕਰਕੇ ਮੈਂ ਇਹਨਾਂ ਦੇ ਪਟਕੇ ਵਗੈਰਾ ਅਤੇ ਬਾਕੀ ਸਾਡੇ ਕੱਪੜੇ ਇੱਥੇ ਹੀ ਪਾ ਦਿੰਦੀ ਹਾਂ। ਸੋ ਕੱਪੜੇ ਸੁੱਕਣੇ ਪਾ ਤੇ ਸੀਗੇ, ਦੇਖੋ ਬਹੁਤ ਸੁਚੱਜੇ ਢੰਗ ਨਾਲ ਪਾਏ। ਫਿਰ ਉਸ ਤੋਂ ਬਾਅਦ ਰਾਤ ਹੋ ਗਈ। ਫਿਰ ਰਾਤ ਤੋਂ ਬਾਅਦ ਫਿਰ ਮੈਂ ਆਪਣਾ ਢੱਕਿਆ ਅਤੇ ਫਿਰ ਰੋਟੀ ਬਣਾਉਣ ਦੀ ਤਿਆਰੀ ਕੀਤੀ ਅਤੇ ਰੋਟੀ ਬਣਾਈ, ਕਿਉਂਕਿ ਦਾਲ ਮੈਂ ਪਹਿਲਾਂ ਹੀ ਬਣਾ ਕੇ ਰੱਖਤੀ ਸੀਗੀ। ਅਤੇ ਇਹ ਵਲੋਗ ਇਸ ਦਿਨ ਮੈਂ ਮੂੰਗੀ ਮਸਰੀ ਬਣਾਈ ਸੀਗੀ, ਕਿਉਂਕਿ ਵਲੋਗ ਐਡਿਟ ਨਾ ਲੇਟ ਕਰ ਰਹੀ ਹਾਂ। ਸਹੀ ਜਾਂਦੇ। ਫਿਰ ਰੋਟੀ ਬਣਾਈ।
ਇਹ ਕੱਪੜੇ ਦਾ ਮੇਰਾ ਘਰ ਆ।
ਡਿੱਗ ਜਾ। ਸੋ ਫਿਰ ਉਸ ਤੋਂ ਬਾਅਦ ਮੈਂ ਰੋਟੀ ਬਣਾਈ ਸਾਰਿਆਂ ਲਈ ਅਤੇ ਫਿਰ ਮੈਂ ਪਿਆਜ਼ ਨਾਲ ਮੂੰਗੀ ਮਸਰੀ ਦੀ ਦਾਲ ਅਤੇ ਰੋਟੀਆਂ ਖਾਧੀਆਂ, ਤਿੰਨ ਰੋਟੀਆਂ ਖਾਧੀਆਂ ਮੈਂ, ਵਾਹਿਗੁਰੂ ਦਾ ਨਾਮ ਲਿਆ, ਫਿਰ ਮੈਂ ਰੋਟੀ ਖਾਣੀ ਸਟਾਰਟ ਕੀਤੀ। ਬਸ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ, ਰਹਿਰਾਸ ਦਾ ਟਾਈਮ ਸੀਗਾ, ਵੈਸੇ ਤਾਂ ਅਸੀਂ ਬਾਅਦ 'ਚ ਖਾਂਦੇ ਹਾਂ ਰਹਿਰਾਸ ਸਾਹਿਬ ਤੋਂ, ਪਰ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀ ਉਸ ਦਿਨ, ਫਿਰ ਇਸ ਕਰਕੇ ਮੈਂ ਰੋਟੀ ਨਾਲ ਹੀ ਖਾ ਲਈ ਸੀਗੀ। ਫਿਰ ਮੈਨੂੰ ਜਦੋਂ ਭੁੱਖ ਲੱਗੀ ਹੁੰਦੀ ਫਿਰ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ। ਫਿਰ ਉਸ ਤੋਂ ਬਾਅਦ ਮੈਂ ਪੁਦੀਨੇ ਦੀ ਚਟਨੀ ਬਣਾਈ।
ਸੋ ਆਪਾਂ ਬਣਾ ਰਹੇ ਹਾਂ ਪੁਦੀਨੇ ਦੀ ਚਟਨੀ, ਤੇ ਮੈਂ ਤਾਂ ਸੈਲਡ ਦੇ ਤੌਰ 'ਤੇ ਨਾ ਪਿਆਜ਼ ਕੱਟ ਕੇ ਖਾ ਲਏ ਸੀ। ਮੂੰਗੀ ਮਸਰੀ ਦੀ ਦਾਲ ਬਣਾਈ ਸੀ ਅੱਜ। ਸਾਹਬ ਆ ਨਾ ਜਿਹੜੇ, ਉਹ ਫਿਰ ਉਹਨਾਂ ਦੀ ਚਟਨੀ ਬਹੁਤ ਜ਼ਿਆਦਾ ਪਸੰਦ ਕਰਦੇ ਆ ਪੁਦੀਨੇ ਦੀ ਬਣੀ ਹੋਈ, ਇਸ ਕਰਕੇ ਆਪਾਂ ਪੁਦੀਨੇ ਦੀ ਚਟਨੀ ਬਣਾਵਾਂਗੇ। ਪਿਆਜ਼, ਪੁਦੀਨਾ ਥੋੜ੍ਹਾ ਸੀ, ਇਸ ਕਰਕੇ ਪਿਆਜ਼ ਵੀ ਮੈਂ ਦੋ ਤਿੰਨ ਕੁ ਲਏ ਨੇ, ਫਿਰ ਮਤਲਬ ਟੇਸਟ ਨਹੀਂ ਸੀ ਨਾ ਹੋਣਾ ਪੁਦੀਨੇ ਦਾ, ਇਸ ਲਈ। ਸੋ ਆਪਾਂ ਪੁਦੀਨਾ ਲਿਆ ਤੇ ਪਿਆਜ਼, ਵਿੱਚ ਥੋੜ੍ਹੀ ਜਿਹੀ ਅੰਬੀ ਪਾ ਲਾਂਗੇ। ਸੋ ਆਹ ਅਚਾਰ ਵਾਲੀ ਪਈ ਸੀ ਅੰਬੀ, ਆਹੀ ਪਾ ਦੇਣੀ ਆ, ਕਿਉਂਕਿ ਬਾਕੀ ਨਾ ਅੰਬ ਵਗੈਰਾ ਮਿੱਠੇ ਪਏ ਸੀਗੇ, ਇਸ ਕਰਕੇ ਆਪਾਂ ਇਹਦੇ ਵਿੱਚੋਂ ਆਹੀ ਕੱਟ ਕੇ ਪਾ ਲੈਂਦੇ ਹਾਂ। ਦੋ ਪੀਸ ਪਾ ਲਏ, ਤੁਸੀਂ ਵੀ ਐਂ ਪਾ ਸਕਦੇ ਹੋ, ਤੁਹਾਡੀ ਇੱਛਾ। ਵੈਸੇ ਸਾਡੇ ਪਿੰਡ ਤਾਂ ਪਾਉਂਦੇ ਨਹੀਂ ਸੀਗੇ, ਮੇਰੇ ਪੇਕੇ ਪਿੰਡ, ਪਰ ਇੱਥੇ ਮੰਮੀ ਪਾ ਦਿੰਦੇ ਆ, ਮੰਮੀ ਕਹਿੰਦੇ ਪਾ ਲਾ, ਸੋ ਇਸ ਕਰਕੇ ਆਪਾਂ ਪਾ ਰਹੇ। ਠੀਕ ਹੈ ਜੀ, ਹੁਣ ਆਪਾਂ ਮਿਕਸਰ 'ਚ ਪਾ ਲਾਂਗੇ ਇਹਨਾਂ ਨੂੰ। ਹਰੀ ਮਿਰਚ ਜਿੰਨੀ ਕੁ ਪਾਉਣੀ ਹੈ ਤੁਸੀਂ, ਘੱਟ ਪਾਉਂਗੀ ਮੈਂ ਥੋੜ੍ਹੀ ਜਿਹੀ। ਨਮਕ ਪਾ ਲਾਂਗੇ ਆਪਾਂ, ਠੀਕ ਹੈ ਜੀ। ਲਓ ਜੀ, ਪੁਦੀਨੇ ਦੀ ਚਟਨੀ ਬਣ ਕੇ ਤਿਆਰ ਆ। ਸੋ ਤੁਸੀਂ ਵੀ ਖਾਓ, ਬਣਾਓ, ਘਰਦਿਆਂ ਨੂੰ ਖਵਾਓ। ਹੁਣ ਆਪਾਂ ਇਸ ਤਰ੍ਹਾਂ ਡੱਬੀ 'ਚ ਬੰਦ ਕਰਕੇ ਇਹਨੂੰ ਰੱਖ ਦੇਣਾ ਫਰਿੱਜ 'ਚ। ਤੁਸੀਂ ਵੀ ਬਣਾਓ ਤੇ ਖਾਓ, ਸਾਰਿਆਂ ਨੂੰ ਬਣਾ ਕੇ ਦਿਓ। ਸਤਿ ਸ਼੍ਰੀ ਅਕਾਲ ਜੀ।